ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਤੁਹਾਡਾ ਸਵਾਗਤ ਸਾਡੇ YouTube channel ਤੇ, ਜਿਹਦਾ ਨਾਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਜਿੱਦਾਂ ਰਜਾਈਆਂ ਕਿੱਦਾਂ ਬਣਦੀਆਂ ਨੇ ਤੇ ਪਿੰਜਾ ਹੁੰਦਾ ਇੱਕ, ਜਿਹਦੇ ਨਾਲ ਰਜਾਈਆਂ ਹੁੰਦੀਆਂ ਤਿਆਰ। ਅਸੀਂ ਅੱਜ ਸਾਡੇ ਸ਼ਰੀਕੇ ਭਾਈਚਾਰੇ 'ਚ ਇੱਕ ਹੈਗੇ ਜੀ ਭਾਈ ਸਾਹਿਬ, ਜਿਹੜੇ ਰਜਾਈਆਂ ਦਾ ਕੰਮ ਕਰਦੇ ਨੇ, ਤੇ ਅੱਜ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਰਜਾਈਆਂ ਕਿੱਦਾਂ ਬਣਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ।
ਤੇ ਤੁਸੀਂ ਹੁਣ ਦੱਸੋ ਕਿ ਕਿੱਦਾਂ ਰਜਾਈਆਂ ਹਨਾ ਬਣਾਈਆਂ ਜਾਂਦੀਆਂ ਨੇ ਤੇ ਕਿਹੜਾ ਮੇਨ ਪਿੰਜਾ ਹੁੰਦਾ ਵਾ?
ਉੱਦਾਂ ਇਹ ਆ ਵੀ ਮੈਂ ਤੁਹਾਨੂੰ ਸੀਨੀਅਰ ਨਾਲ ਜਿਹੜੇ ਕੰਮ ਕਰਦੇ ਨੇ, ਹਾਂਜੀ, ਉਹਨਾਂ ਦੇ ਨਾਲ ਬਾਅਦ ਵਿੱਚ ਮਿਲਾ ਲੈਣਾ। ਤੇ ਬਾਅਦ ਵਿੱਚ ਇਹ ਆ ਵੀ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ।
ਹਾਂਜੀ।
ਆਹ ਹੈਗਾ ਜੋ ਪਿੰਜਾ।
ਠੀਕ ਹੈ ਜੀ।
ਆਹ ਵੇਖੋ ਲਾਈਨ ਵਗੀ। ਠੀਕ ਹੈ ਜੀ।
ਠੀਕ ਹੈ ਜੀ।
ਇੱਥੋਂ ਰੂੰ ਜਾਣਾ ਵਾ, ਇਹ ਫੱਟੀ ਦੇ ਉੱਪਰ ਉੱਪਰ ਜਾਣਾ ਵਾ, ਰੱਖਣ ਦੀ ਲੋੜ ਆ।
ਓਕੇ।
ਤੇ ਉਹ ਇਹਦੇ ਵਿੱਚ ਜਾਣਾ ਸਿੱਧਾ।
ਠੀਕ ਹੈ ਜੀ।
ਆ, ਇਹਦੇ ਵਿੱਚ ਜੋ ਕਣ ਕੁਣ ਜੇ ਬਾਹਰ ਨਿਕਲ ਜਾਣੇ ਆ।
Okay, okay.
ਜਿਹੜਾ ਬਿਲਕੁਲ ਕਲੀਅਰ ਰੂੰ ਆ, ਉਹ ਐਸ ਸਾਈਡ ਤੇ ਆ ਜਾਣਾ। ਆਹ ਵੇਖੋ, ਐਸ ਸਾਈਡ ਤੇ ਆ ਜਾਣਾ ਜੀ, ਬਿਲਕੁਲ ਐਂ ਦੀ।
Okay, okay, okay. ਠੀਕ ਹੈ ਜੀ।
ਹਾਂਜੀ, ਹਾਂਜੀ। ਤੇ ਆਓ ਬਾਕੀ ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਣਾ, ਜਿਹੜੇ ਇਹ ਕੰਮ ਕਰਦੇ ਨੇ, ਜਿਨ੍ਹਾਂ ਨੂੰ ਤਜਰਬਾ ਵਾ।
Okay, okay.
ਆਓ ਮੈਂ ਤੁਹਾਨੂੰ ਉਹਨਾਂ ਨਾਲ ਮਿਲਾਉਣਾ ਜਿਨ੍ਹਾਂ ਦਾ ਪਿੰਜਾ, ਜਿਨ੍ਹਾਂ ਦਾ ਤਜਰਬਾ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਠੇਕੇਦਾਰ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ।
ਹੋਰ ਸੁਣਾਓ?
ਹੋ ਰਿਹਾ ਕੰਮ?
ਹਾਂ ਜੀ, ਕੰਮ ਹੋ ਰਿਹਾ।
ਠੀਕ ਹੈ। ਇਹ ਤਲਾਈ ਕਿ ਰਜਾਈ ਹੋ?
ਇਹ ਤਲਾਈ ਆ।
ਠੀਕ, ਠੀਕ ਆ।
ਹਾਂ ਜੀ।
ਇਹ ਬੜੀਆਂ ਰੀਝ ਨਾਲ ਕਰਦੇ ਸਾਰਾ ਕੰਮ।
ਕੰਮ ਫਿਰ ਤੁਹਾਨੂੰ ਪਤਾ ਹੀ, ਰੀਝ ਨਾਲ ਕਰਾਂਗੇ ਤੇ ਫਿਰ ਕਿਸੇ ਨੂੰ ਪਸੰਦ ਆਊਗਾ ਤੇ ਫਿਰ ਗਾਂਹ ਅਗਲਾ ਫੇਰ ਆਊਗਾ। ਹਾਂ।
ਇਹ ਸਾਰਾ ਰੂੰ ਦਾ ਤੁਸੀਂ ਆਪ ਹੀ ਪਿੰਜਦੇ ਹੋ?
ਹਾਂ, ਰੂੰ ਆਪ ਪਿੰਜੀ ਦਾ, ਤਿਆਰ ਵੀ ਆਪ ਕਰੀ ਦੀਆਂ, ਭਰੀ ਦੀਆਂ ਵੀ ਆਪ ਆ।
ਠੀਕ, ਠੀਕ।
ਨਿਕਲਦੀ ਦੀਆਂ ਵੀ ਆਪ ਹੀ ਆ।
ਇਹ ਤਲਾਈ ਦੇ ਵਿੱਚ ਕਿੰਨਾ ਕੁ ਰੂੰ ਪੈ ਜਾਂਦਾ ਜੀ?
ਇਹਦੇ ਵਿੱਚ 2.5 ਤੋਂ 3 ਕਿਲੋ ਰੂੰ ਪੈ ਜਾਂਦਾ।
ਠੀਕ, ਠੀਕ ਆ। ਤੇ ਸਹੀ ਕਿਹੜੀ ਰਹਿੰਦੀ ਆ ਵੀ ਜਿਹੜੀ ਸਿਆਲ 'ਚ ਠੰਡ ਵੀ ਘੱਟ ਲੱਗੇ? ਰੂੰ ਕਿੰਨਾ ਕੁ ਚਾਹੀਦਾ?
ਰੂੰ ਆ ਕੋਈ ਤੇ 3 ਕਿਲੋ ਰੂੰ ਆ। ਇਹ ਦੇਸੀ ਰੂੰ ਆ, ਆਪਣਾ ਕਪਾਹ ਵਾਲਾ, ਫਾਈਬਰ ਵਾਲਾ ਨਹੀਂ ਆ।
ਠੀਕ ਆ।
ਤੇ ਜਿਹੜਾ ਇਹਦਾ ਨਿੱਘ ਆ, ਇਹਦਾ ਨਿੱਘ ਵੱਖਰਾ ਹੀ ਆ।
ਤੇ ਜਿਹੜੀਆਂ ਇੱਕ ਰੈਡੀਮੇਡ ਜਿਹੀਆਂ ਹੁੰਦੀਆਂ, ਉਹ ਗਲਤ ਹੁੰਦੀਆਂ ਕਿ ਸਹੀ ਹੁੰਦੀਆਂ?
ਦੇਖੋ, ਟਾਈਮ ਪਾਸ ਕਰਨ ਵਾਸਤੇ ਜੇ ਕੋਈ ਨਹੀਂ ਗੁੰਜਾਇਸ਼ ਹੈਗੀ, ਉਹਦੇ ਵਾਸਤੇ ਉਹ ਵੀ ਸਹੀ ਆ।
ਠੀਕ ਆ।
ਹੈਂ। ਤੇ ਉਹ ਥੋੜਾ ਸਸਤੀ ਪੈ ਜਾਂਦੀ, ਰੂੰ ਮਾੜਾ ਹੁੰਦਾ, ਥੋੜੀ ਸਸਤੀ ਪੈ ਜਾਂਦੀ ਆ। ਹੁਣ 700-800 ਰੁਪਏ ਤੋਂ ਰਜਾਈ ਸ਼ੁਰੂ ਹੋ ਜਾਂਦੀ, ਮੈਂ 2,500-3,000 ਰੁਪਏ ਤੱਕ ਵੀ ਰਜਾਈ ਹੈਗੀ ਆ।
ٹھیک، ٹھیک۔
ਕਮਰਾ ਮਹਿੰਗਾ ਹੋ ਜਾਂਦਾ, ਕੱਪੜਾ ਮਹਿੰਗਾ ਲਾ ਲਓ, ਜੋ ਮਰਜ਼ੀ ਮਹਿੰਗਾ ਲਾ ਲਓ, ਭਾਵੇਂ 10,000 ਦੀ ਤੁਸੀਂ اک ਰਜਾਈ ਬਣਾ ਲਓ।
ਸਹੀ। ਹਾਂ। ਮਤਲਬ ਇਹ ਤਾਂ ਆਹ ਵਧੀਆ ਚੀਜ਼ ਆ।
ਇਹ ਵਧੀਆ ਚੀਜ਼ ਐ।
ਉਹ ਰੈਡੀਮੇਡ ਰੂੰ ਰਾਂ ਵੀ ਉਹ ਪਤਾ ਨਹੀਂ ਕਿਹੜੇ ਕਲਰ ਦਾ ਕੀ।
ਉਹ ਪਲਾਸਟਿਕ ਦਾ ਰੂੰ ਹੁੰਦਾ ਵਾ ਇੱਕ ਤਾਂ ਸਭ ਤੋਂ ਵਧੀਆ, ਉਹ ਦਮੇ ਦੀ ਬਿਮਾਰੀ ਆ ਇੱਕ, ਕਿਉਂਕਿ ਸਿਆਲ ਦੇ ਵਿੱਚ ਆਪਾਂ ਮੂੰਹ ਤੇ ਢੱਕਣਾ ਈ ਆ।
ਠੀਕ, ਠੀਕ ਐ।
ਹੁਣ ਇੱਥੇ ਜਦੋਂ ਆਉਂਦਾ ਮੈਂ, ਉਹ ਕਮਰੇ ਖੁੱਲ੍ਹੇ ਵੇਹਣਾ ਵਾ, ਉਹਦੇ ਜਦੋਂ ਮੈਂ ਪਿੰਜਦਾ ਉਹ ਬਿਲਕੁਲ ਭੁਰਿਆ ਹੁੰਦਾ, ਬਿਲਕੁਲ ਬਰੀਕ ਹੋਇਆ ਹੁੰਦਾ। ਤੇ ਜਦੋਂ ਆਪਾਂ ਉੱਤੇ ਵਰਤਦੇ ਆਂ, ਉਹ ਹਿਲਦੀ ਜੁਲਦੀ ਵੀ ਆ, ਉਹ ਭੁਰਦਾ ਵੀ ਆ ਉਹ ਆਪਾਂ ਨੂੰ। ਪਰ ਆਹ ਜਿਹੜਾ ਦੇਸੀ ਕਪਾਹ ਦਾ ਰੂੰ ਹੈਗਾ ਤੇ ਮਹਿੰਗਾ ਵਾ, ਪਰ ਇਹਦੇ ਨਾਲ ਦੀ ਰੀਸ ਨਹੀਂ, ਇਹਦੇ ਨਾਲ ਆਪਾਂ ਨੂੰ ਕੋਈ ਬਿਮਾਰੀ ਨਹੀਂ ਹੈਗੀ।
ਉਹਦਾ ਸਰੀਰ ਨੂੰ ਨੁਕਸਾਨ ਹੈਗੇ।
ਹਾਂ, ਉਹਦਾ ਸਿਹਤ ਨੂੰ ਨੁਕਸਾਨ ਹੈ।
ਤੇ ਇਹ ਮਾੜਾ ਮੋਟਾ ਦੱਸੋ ਕਿੱਦਾਂ, ਮਤਲਬ ਤੁਸੀਂ ਆਰ ਪਾਰ ਈ ਕਰਨ ਡਏ ਓ?
ਹਾਂ, ਥੱਲੇ ਉੱਤੇ, ਥੱਲੇ ਉੱਤੇ ਈ ਆਊਗਾ ਇਹ। ਹਾਂ, ਥੱਲੇ ਓਦਾਂ ਦਾ ਹੋਊਗਾ।
ਬੜੀ ਰੀਝ ਨਾਲ ਸਾਰਾ ਕੰਮ ਹੋਣ ਡਿਆ।
ਹਾਂ ਜੀ।
ਠੀਕ, ਠੀਕ। ਮੇਰੇ ਹਿਸਾਬ ਨਾਲ ਅਸਲ ਵਿੱਚ ਤੇ ਅਸਲ ਵਿੱਚ ਇਹੋ ਈ ਆ ਰਜਾਈ ਤਲਾਈ, ਜੇਹੜੀ ਆਪ ਤੇ ਨਾਲੇ ਚਿੱਟੇ ਰੂੰ ਨਾਲ, ਕਪਾਹ ਵਾਲੇ ਰੂੰ ਨਾਲ ਜੇਹੜੀ ਬਣਾਉਣੀ, ਉਹ ਸਭ ਨੂੰ ਵਧੀਆ ਵਾ। ਇਸ ਕਰਕੇ ਜੇਹੜਾ ਆਪਣਾ ਬਜ਼ਾਰੀ ਰੂੰ ਆ, ਉਹ ਤਾਂ ਬਿਲਕੁਲ ਨਹੀਂ ਚਾਹੀਦਾ, ਬਿਮਾਰੀ ਦਾ ਘਰ। ਆਹ ਬਿਲਕੁਲ ਸਹੀ ਆ।
ਕੁਆਲਿਟੀ ਬਹੁਤ ਵਧੀਆ ਨਾ ਇਹਦੀ।
ਹੁਣ ਇੱਥੇ ਕਈ ਰਜਾਈਆਂ ਦੇਣੀਆਂ ਆਈਆਂ, ਉਹਨਾਂ ਪਤਾ ਕੀ ਕੀਤਾ ਵਾ, ਨਾ ਨਾ 4-4, 5-5 ਇੰਚ ਜੇਹੜਾ ਚਿੱਟਾ ਰੂੰ ਪਾਇਆ ਘੇਰੇ ਘੇਰੇ, ਜੇਹੜੇ ਵੇਚਣ ਵਾਲੇ ਹੁੰਦੇ, ਵਿੱਚ ਗੰਦਾ ਰੂੰ ਸਾਰਾ।
ਵਿੱਚ ਦੂਜਾ ਪਾ ਲੈਣਾ।
ਵਿੱਚ ਗੰਦਾ। ਉਹ ਇੱਥੇ ਢੇੜੀ ਐ ਤੇ ਐਨਾ ਨਾ ਚਿੱਟਾ ਵਾ ਵੀ ਜੇ ਕੋਈ ਆਖੂਗਾ ਤੇ ਇੱਥੋਂ ਵਿਖਾ ਦਾਂਗੇ, ਵਿੱਚ ਕਿਸੇ ਨੂੰ ਕੀ ਪਤਾ ਵਾ।
ਸਹੀ ਆ।
ਆਣ ਕੋਈ ਅਗਲਾ ਆ ਕੇ ਬਹਵੇ, ਆਪਣੀ ਅੱਖਾਂ ਨਾਲ, ਆਪ ਆਪਣੇ ਅੱਖਾਂ ਸਾਹਮਣੇ ਪਿੰਜਾਵੇ ਇਹਨੂੰ, ਭਰਾਵੇ ਇਹਨੂੰ, ਕੋਲ ਬਹਿ ਕੇ ਕੰਮ ਕਰਾਵੇ। ਅਗਲੇ ਦੀ ਤਸੱਲੀ ਹੋ ਜਾਂਦੀ।
ਇਹ ਲਾ ਲਓ ਆਪਾਂ ਰਜਾਈ ਬਣਾਉਣੀ ਹੋਵੇ ਸਿਰੇ ਦੀ, ਬਿਲਕੁਲ ਇੱਕ ਨੰਬਰ ਦੀ, ਸਾਰਾ ਕੁਝ ਮਤਲਬ ਤੁਸੀਂ ਕਰਕੇ ਦੇਣਾ, ਤੇ ਕਿੰਨੇ ਕੁ ਦੀ ਰਜਾਈ ਆਪਾਂ ਨੂੰ ਬਹਿ ਜਾਂਦੀ?
ਦੇਖੋ, ਇਹ ਰੂੰ ਦਾ ਰੇਟ ਹੈਗਾ ਵਾ ਵੀ 150 ਰੁਪਏ ਤੋਂ ਲੈ ਕੇ 300 ਰੁਪਏ ਤੱਕ ਰੂੰ ਹੈਗਾ ਵਾ।
ਠੀਕ।
ਆਪਾਂ ਕਿਹੜਾ ਰੂੰ ਪਾਉਣਾ ਵਾ।
ਠੀਕ ਆ।
ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ, ਅੱਗੇ ਦੱਸਿਆ ਵੀ 600 ਰੁਪਏ ਤੋਂ ਲੈ ਕੇ 2,500-3,000 ਤੱਕ ਰੁਪਏ ਰਜਾਈ ਜਿਹੜੀ ਤਿਆਰ ਹੋ ਜਾਂਦੀ ਐ ਵਧੀਆ। ਹਾਂ, ਜਦੋਂ ਆਪਾਂ ਟਾਈਮ ਪਾਸ ਕਰਨਾ, 2.5-3 ਕਿਲੋ ਰੂੰ ਵਾਲੀ ਜਿਹੜੀ ਆਪਾਂ ਨੂੰ 600 ਰੁਪਏ ਦੀ ਰਜਾਈ ਵੀ ਮਿਲ ਜਾਣੀ ਐ।
ਠੀਕ, ਠੀਕ ਆ। ਬਾਕੀ ਆਪਾਂ ਵੇਖ ਸਕਦੇ ਆਂ ਰਜਾਈਆਂ ਜਿਹੜੀਆਂ ਤੁਸੀਂ ਕੀਤੀਆਂ।
ਹਾਂ।
ਆਹ ਦੇਖੋ ਰਜਾਈਆਂ।
ਆਹ ਚੁੱਕ ਕੇ ਉੱਤੋਂ ਤਲਾਈ ਹੱਥ ਲਾਉਂਦੀ ਲਾਲ ਰਜਾਈ ਵੀ, ਉਹ ਪਰੇ ਡਬਲ ਬੈੱਡ।
ਓਹੋ, ਬਹੁਤ ਆਨੰਦ, ਬਹੁਤ ਆਨੰਦ। ਆਹਾ। ਕਿੱਡੀ ਰੀਝ ਲਾਈ ਵੇਖੋ। ਬਹੁਤ ਜ਼ਿਆਦਾ ਰੀਝ ਲਾਈ ਆ। ਬਹੁਤ ਹੀ ਵਧੀਆ। ਲਓ ਜੀ, ਕਿਉਂ?
ਬਾਕੀ ਤੁਸੀਂ ਇਹਨਾਂ ਨਾਲ ਹੋਰ ਕੋਈ ਗੱਲਬਾਤ ਕਰਨੀ ਕਰ ਸਕਦੇ ਹੋ।
ਤੁਸੀਂ ਮਤਲਬ ਕਿ ਇਹਨਾਂ ਨੂੰ ਦੱਸ ਦਿਓ ਨਾ, ਜੇ ਕਿਸੇ ਨੇ ਹਨਾ ਰਜਾਈ ਜਿੱਦਾਂ ਕਰਾਉਣੀ ਹੋਵੇ ਹਨਾ, ਤੁਸੀਂ ਇਹਨਾਂ ਨੂੰ ਦੱਸ ਦਿਓ ਕਿ ਕਿੱਥੇ ਕਿਹੜਾ ਪਿੰਡ ਆ ਤੇ ਹਨਾ ਕਿੱਦਾਂ। ਤੁਸੀਂ ਦੱਸ ਦਿਓ।
ਹਾਂ, ਤੁਸੀਂ ਕਰ ਸਕਦੇ ਗੱਲ ਤੁਸੀਂ ਆਪ।
ਨਹੀਂ, ਤੁਸੀਂ ਆਪ ਕਰੋ, ਤੁਸੀਂ ਸੀਨੀਅਰ ਜੋ, ਤੁਸੀਂ ਦੱਸ ਦਿਓ ਸਾਰਾ ਐਡਰੈਸ ਉਹਨਾਂ ਨੂੰ ਪੁੱਛ ਕੇ ਕਿ ਐਡਰੈਸ ਜੇ ਕਿਸੇ ਨੇ ਰਜਾਈ ਇਦਾਂ ਕਰਵਾਉਣੀ ਹੋਵੇ, ਐਡਰੈਸ ਦੱਸ ਦਿਓ ਤੇ ਫੋਨ ਨੰਬਰ ਦੱਸ ਦਿਓ ਇਹਨਾਂ ਦਾ।
ਕੋਈ ਫੋਨ ਨੰਬਰ ਆਪਾਂ ਪਾ ਦਾਂਗੇ ਨਾਲ ਹੀ।
ਠੀਕ ਹੈ ਜੀ।
ਕੋਈ ਚੱਕਰ ਨਹੀਂ, ਬਾਕੀ ਕੋਈ ਗੱਲਬਾਤ ਤੁਸੀਂ ਕਰ ਸਕਦੇ ਜੇ।
ਚਲੋ ਅੰਕਲ ਜੀ, ਤੁਸੀਂ ਦੱਸੋ ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਜਰਮੱਸਤਪੁਰ ਹੀ ਹੈ।
ਠੀਕ ਹੈ ਜੀ। ਜੇ ਕਿਸੇ ਨੇ ਵੀ ਰਜਾਈ ਇਹ ਕਰਵਾਉਣੀ ਹੋਵੇ, ਤੁਸੀਂ ਵੀਰ ਜੀ ਨਾਲ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਵੀਰ ਜੀ ਦਾ ਨੰਬਰ ਪਾ ਦਾਂਗੇ। ਤੁਸੀਂ ਬਾਕੀ ਕੰਮ ਵੇਖ ਹੀ ਲਿਆ, ਇਹ ਬਹੁਤ ਹੀ ਟੌਪ ਦਾ ਇੱਕ ਨੰਬਰ ਦਾ ਕੰਮ ਕਰਦੇ ਨੇ। ਤੇ ਬਾਕੀ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।